ਹੈਲੋ,
ਹਾਂਜੀ,
ਇੱਕ ਸਵਾਲ ਹੈ ਜੀ। ਜੇ ਆਪ ਜੀ ਨੇ ਗੁਰਮਤਿ ਡਿਸਕਸ਼ਨ 'ਚ ਕਿਹਾ ਸੀ ਕਿ ਜੇ ਕਿਸੇ ਦੇ ਮਨ ਵਿੱਚ ਪ੍ਰੇ ਪਿਰਮ ਦਾ ਪ੍ਰੇਮ ਹੋਵੇ ਤੇ ਪਰਮਾਤਮਾ ਮੌਤ ਚੇਤੇ ਰਹੇ, ਉਹਨੂੰ ਰਾਜ ਨਹੀਂ ਚਾਹੀਦਾ। ਰਾਜ ਸਿਰਫ ਉਹ ਮੰਗਦੇ ਨੇ ਜੋ ਮਾਇਆ 'ਚ ਧਸੇ ਹੋਏ ਨੇ।
ਠੀਕ ਹੈ।
ਗੱਲ ਸਹੀ ਹੈ, ਪਰ ਇਸ ਤੋਂ ਇੱਕ ਸਵਾਲ ਇਹ ਹੈ ਕਿ ਦੁਨੀਆ ਵਿੱਚ ਰਾਜ ਤੇ ਅਖੀਰ ਕਿਸੇ ਨਾ ਕਿਸੇ ਨੇ ਕਰਨਾ ਹੀ ਹੈ,
ਹਾਂ,
ਕਿਉਂਕਿ ਕਾਰ ਵਿਹਾਰ ਵੀ ਚਲਾਉਣਾ ਹੈ। ਸੋ ਕੀ ਫਿਰ ਮਾਇਆ ਵਿੱਚ ਲਿਪਤ ਗ੍ਰਸੇ ਲੋਕਾਂ ਦਾ ਹੀ ਰਾਜ ਰਹੇਗਾ ਤੇ ਉਹਨਾਂ ਦਾ ਹੀ ਰਾਜ ਹੋਣਾ ਚਾਹੀਦਾ ਹੈ? ਹਾਂਜੀ।
ਸੰਸਾਰ ਜਿਹੜਾ ਗੁਰਮੁਖ ਹੈ ਉਹਦੀ ਨਿਗਾਹ ਸੰਸਾਰ ਸਾਰਾ ਕੌਡੀ ਹੈ। ਨਾਮ ਦੇ ਜੇ ਇੱਕ ਪਾਸੇ ਨਾਮ ਹੋਵੇ ਨਾ, ਦੂਏ ਪਾਸੇ ਨਾਮ ਤਾਂ ਹੈ ਹੀਰਾ ਲਾਲ ਅਮੋਲ, ਮਾਇਆ ਕੌਡੀ।
ਹੂੰ ਹੂੰ ਹੂੰ
ਉਹ ਮੂਰਖ ਹੈ, ਉਹ ਕੌਡੀ ਨੂੰ ਕੌਡੀ ਬਦਲੇ ਲੜਾਈ ਹੋ ਰਹੀ ਹੈ।
ਹੂੰ
ਜਦੋਂ ਰਾਜ ਪਿੱਛੇ ਲੜਾਈ ਹੋ ਰਹੀ ਹੈ ਨਾ, ਜਿੰਨਾ ਚਿਰ ਓਨਾ ਚਿਰ ਗੁਰਮੁਖ ਰਾਜ ਨਹੀਂ ਕਰਦਾ, ਕਰਦਾ ਹੀ ਨਹੀਂ ਗੁਰਮੁਖ ਰਾਜ, ਲੈ ਕੇ ਵੀ ਨਹੀਂ ਕਰਦਾ। ਗੁਰਮੁਖ ਦਾਸ ਹੁੰਦਾ, ਦਾਸ ਰਾਜ ਨਹੀਂ ਕਰਦੇ ਹੁੰਦੇ, ਰਾਜ ਪਰਮੇਸ਼ਰ ਦਾ ਹੈ। ਗੁਰਮੁਖ ਤੇ ਪਹਿਰੇਦਾਰ ਰਹੂਗਾ ਉਸ ਰਾਜ ਵੀ ਜੇ ਹੋਵੇ ਤਾਂ ਵੀ ਉਹ ਪਹਿਰੇਦਾਰ ਹੈ ਸਿਰਫ ਇਹ ਕਹਿਣ ਦਾ ਕਿ ਰਾਜ ਪਰਮੇਸ਼ਰ ਦਾ ਹੀ ਹੈ, ਉਹਦੇ ਵਿੱਚ ਹੁਕਮ 'ਚ ਰਹੋ, ਮੈਂ ਵੀ ਉਹਦੇ ਹੁਕਮ 'ਚ ਹਾਂ। ਤੇ ਉਹ ਰਾਜਾ ਕਿਵੇਂ ਹੋਇਆ ਫਿਰ?
ਹੂੰ
ਉਹ ਰਾਜਾ ਹੁੰਦਾ ਉਹ ਵੀ ਸੇਵਕ ਹੈ। ਰਾਜ ਕਰਨਾ ਆਪਣਾ ਹੁਕਮ ਚਲਾਉਣਾ ਹੁੰਦਾ, ਉਹਨੂੰ ਜਾਂ ਤਾਂ ਸਵਾਲ ਨਹੀਂ ਕਰਨਾ ਆਉਂਦਾ, ਸਮਝਿਆ ਨਹੀਂ ਉਹ ਗੱਲ ਕੀ ਹੈ।
ਹੂੰ ਹੂੰ
ਉਹ ਸੰਸਾਰੀ ਬੰਦੇ ਜਿਹੜੇ ਨੇ ਉਹ ਸਵਾਲ ਵੀ ਨਹੀਂ ਕਰ ਸਕਦੇ ਠੀਕ। ਜੋ ਸੰਸਾਰੀ ਹੈ ਉਹਨੂੰ ਕੀ ਪਤਾ ਮੈਂ ਕੀ ਕਿਹਾ, ਮੈਂ ਕਿੱਥੇ ਬੋਲਦਾ, ਉਹਨੂੰ ਜਦ ਪਤਾ ਲੱਗੂਗਾ ਉਸ ਆਦਮੀ ਨੂੰ ਜਦ ਉਹ ਆਪ ਇਹੋ ਜਿਹਾ ਹੋ ਜਾਊਗਾ।
ਹੂੰ ਹੂੰ ਹੂੰ
ਉਹ ਸੰਸਾਰ ਦੇ ਰਾਜ ਨੂੰ ਉਹਦੀ ਵੈਲਿਊ ਹੋਊ, ਸਾਡੇ ਕੋਲ ਉਹਦੀ ਵੈਲਿਊ ਕੋਈ ਨਹੀਂ ਨਾ ਹੈ। ਗੁਰਬਾਣੀ ਦੇ ਵਿੱਚ ਸੰਸਾਰੀ ਰਾਜ ਦੀ ਕੋਈ ਵੈਲਿਊ ਨਹੀਂ।
ਠੀਕ ਹੈ।
ਤੇ ਸੰਸਾਰੀ ਰਾਜ ਦੇ ਵਿੱਚ ਮਾਰਾਮਾਰੀ ਹੋ ਰਹੀ ਹੈ ਕੌਡੀ ਬਦਲੇ, ਔਰ ਹੀਰਾ ਛੱਡ ਕੇ ਹੋਊਗੀ ਮਾਰਾਮਾਰੀ ਫਿਰ।
ਹੂੰ ਹੂੰ ਹੂੰ
ਗੁਰਮੁਖ ਜੇ ਰਾਜ ਕਰਦੇ ਨੇ, ਪਹਿਲੀ ਗੱਲ ਤਾਂ ਸੰਸਾਰ ਦੇ ਵਿੱਚ ਕਦੇ ਗੁਰਮੁਖ ਨੂੰ ਰਾਜ ਕਿਸੇ ਨੇ ਦੇਣਾ ਹੀ ਨਹੀਂ। ਜੇ ਗੁਰਮੁਖੇ ਸਾਰੇ ਬਣ ਜਾਣ, ਸਾਰੇ ਗੁਰਮੁਖ ਹੋ ਜਾਣ, ਫਿਰ ਰਾਜ ਕਿਸੇ ਦਾ ਵੀ ਨਹੀਂ ਹੁੰਦਾ।
ਹੂੰ ਹੂੰ
ਸੱਚਖੰਡ 'ਚ ਰਾਜ ਕਿਹਦਾ ਹੁਣ? ਇੱਥੇ ਸੱਚਖੰਡ ਨਾ ਬਣ ਜਾਵੇ, ਨਾ ਇੱਥੇ ਸੱਚਖੰਡ ਬਣਨਾ। ਜੇ ਕਿਤੇ ਉਹਦੇ 'ਚ ਦਸ ਅਵਤਾਰ ਆਏ ਨੇ ਹੁਣ ਤੱਕ ਰਾਜੇ,
ਹੂੰ
ਉਹ ਦਸ ਅਵਤਾਰ ਲਿਖੇ ਹੋਏ ਨੇ।
ਕਿਹੜੇ ਕਿਹੜੇ ਜੀ?
ਰਾਮ ਰਾਮ ਰਾਜ ਉਹ ਜਿਹਾ ਅਵਤਾਰ, ਉਹ ਜਿਹਾ ਰਾਜ ਨਹੀਂ ਹੈ, ਦਸਮ ਪਾਤਸ਼ਾਹ ਨਹੀਂ ਮੰਨਦੇ।
ਠੀਕ ਹੈ।
ਦਸ ਅਵਤਾਰ ਦਸ ਗ੍ਰੰਥ 'ਚ ਲਿਖੇ ਹੋਏ ਨੇ।
ਹੂੰ
ਉਹਨਾਂ ਨੇ ਸਾਰਾ ਫਿਰ ਜਦੋਂ ਲਿਆ ਤਾਂ ਹੈ ਆਪਣੀ ਤਾਕਤ ਨਾਲੇ, ਪਰ ਉਸ ਵੇਲੇ ਉਹਨਾਂ ਦੀ ਤਾਕਤ ਸੀ।
ਹੂੰ
ਅੱਜ ਤਾਂ ਸਾਡੇ ਕੋਲ ਸੱਚ ਨੂੰ ਕੋਈ ਸੁਣਨਾ ਨਹੀਂ ਚਾਹੁੰਦਾ। ਤੁਸੀਂ ਕਹਿੰਦੇ ਰਾਜ ਦੀ ਗੱਲ ਸੋਚਦੇ ਹੋ।
ਹੂੰ
ਰਾਜ ਦੀ ਗੱਲ ਬਾਅਦ ਦੀ ਹੈ, ਪਹਿਲਾਂ ਗੁਰਮੁਖ ਦਾ ਬਣੋ।
ਤੁਸੀਂ ਰਾਜ ਲੈ ਕੇ ਗੁਰਮੁਖ ਬਣੋਗੇ, ਹੋ ਹੀ ਨਹੀਂ ਸਕਦਾ। ਅੱਗੇ ਤਜਰਬਾ ਅਸੀਂ ਕਰ ਲਿਆ ranjit Singh ਤੇ, ਦੇਖ ਲਓ ਮਿਸਲਾਂ ਸਾਰੀਆਂ ਫੇਲ ਹੋ ਗਈਆਂ।
ਹੂੰ।
ਇਹ ਜਿਹੜੇ ਲੋਕ ਨੇ ਨਾ, ਇਹ ਸਿੱਖ ਬਣਨਾ ਨਹੀਂ ਅਸਲ ਚਾਹੁੰਦੇ, ਰਾਜ ਕਰਨਾ ਚਾਹੁੰਦੇ ਨੇ।
ਹੂੰ।
ਪਹਿਲਾਂ ਪਹਿਲਾਂ ਰਾਜ ਲੈ ਲਓ, ਫਿਰ ਗੁਰਮੁਖ ਬਣ ਜਾਓ। ਇਹ ਹੋਣਾ ਹੀ ਨਹੀਂ, ਨਾ ਕਦੇ ਹੋਇਆ ਨਾ ਹੋਵੇ।
ਠੀਕ ਹੈ।
ਬਸ ਇਹ ਇਹਦਾ ਜਵਾਬ ਹੈ।
ਅੱਛਾ।
ਇਹ ਸਿੱਖੀ ਨੂੰ ਛੱਡ ਕੇ ਪਹਿਲਾਂ ਰਾਜ ਫਿਰ ਸਿੱਖੀ।
ਹੂੰ।
ਅਸਲ ਦੇ ਵਿੱਚ ਪਹਿਲਾਂ ਸਿੱਖੀ ਫਿਰ ਰਾਜ।
ਨਹੀਂ, ਉਹ ਇੱਕ ਗੱਲ ਵੀ ਹੈ, ਰਾਜ ਬਿਨਾਂ ਨਹਿ ਧਰਮ ਚਲੇ ਹੈ।
ਗੱਲ ਤਾਂ ਉਹ ਧਰਮ ਮੇਰੇ ਦੀ ਰਾਜ ਚਲਿਆ ਹੈ, ਪਲਟਿਆ ਇਹਨਾਂ ਨੇ, ਇਹ ਵੀ ਮਨਮੁਖਾਂ ਨੇ ਪਲਟਿਆ ਹੋਇਆ।
ਅੱਛਾ ਜੀ।
ਰਾਜ ranjit Singh ਦਾ ਸੀ, ਧਰਮ ਧਰਮ ਕਿਉਂ ਨਹੀਂ ਚਲਾਇਆ ਫਿਰ ਉਹਨੇ? ranjit Singh ਨੇ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ ਸਿੱਖੀ ਦਾ।
ਨਹੀਂ, ਉਹ ਕਹਿੰਦੇ ਵੀ ਸਿੱਖੀ ਦੀਆਂ ਕਿਤਾਬਾਂ 'ਚ ਲਿਖਿਆ ਹੋਇਆ ਇਹ।
ਨਹੀਂ ਲਿਖਿਆ ਹੋਇਆ, ਕਿਤਾਬਾਂ 'ਚ ਲਿਖਿਆ ਹੋਊਗਾ, ਮੂਲ ਗ੍ਰੰਥ 'ਚ ਨਹੀਂ ਲਿਖਿਆ ਹੋਇਆ।
ਅੱਛਾ ਜੀ।
ਇਹ ਮੂਲ ਗ੍ਰੰਥ ਪੜ੍ਹਨ, ਕਿਤਾਬਾਂ ਨਾ ਪੜ੍ਹਨ, ਕਿਤਾਬਾਂ ਦਾ ਮਨੁੱਖਾਂ ਦੀਆਂ ਲਿਖੀਆਂ ਹੋਈਆਂ ਨੇ, ਮਨਮੁਖ ਇਹਨਾਂ ਨੂੰ ਬਣਾ ਦਿੱਤਾ।
ਹੂੰ।
ਉਹਨਾਂ ਨੇ ਜਾਣ ਬੁੱਝ ਕੇ ਲਿਖਿਆ ਉਲਟੇ। ਅਗਲੀ ਪੰਕਤੀ ਵੀ ਪੜ੍ਹ ਲਓ, ਉਹਨਾਂ ਨੇ ਤਾਂ ਇੱਕ ਪੰਕਤੀ ਲਿਖੀ ਹੈ, ਮੈਂ ਦੂਜੀ ਪੰਕਤੀ ਦੱਸਦਾ ਨਾਲ ਦੀ ਕੀ ਹੈ।
ਹੂੰ।
ਧਰਮ ਬਿਨਾਂ ਨਹੀਂ ਰਾਜ ਚਲਾ ਹੈ, ਦੂਈ ਪੰਕਤੀ ਹੈ ਧਰਮ ਬਿਨਾਂ ਸਭ ਦਲੈ ਮਲਾ ਹੈ, ਦੂਈ ਪੰਕਤੀ ਹੈ, ਦੂਈ ਨਹੀਂ ਦਿੰਦੇ ਜਾਣ ਕੇ।
ਹੂੰ। ਉਹ ਕਹਿੰਦੇ ਰਾਜ ਬਿਨਾਂ ਨਹੀਂ ਧਰਮ ਚਲੇ ਹੈ ਕਹਿੰਦੇ ਆ।
ਗਾਂਹ ਦੀ ਪੰਕਤੀ ਫਿਰ ਕੌਣ ਪੜੂ?
ਹੂੰ।
ਗਾਂਹ ਦੀ ਪੰਕਤੀ ਕੌਣ ਪੜੂ? ਉਹ ਕਹਿੰਦੇ ਨੇ ਗੁਰੂ ਨੇ ਨਹੀਂ ਕਹੀ ਇਹ ਗੱਲ।
ਠੀਕ ਹੈ।
ਆਹੋ, ਇਹ ਇਹਨਾਂ ਦੀ ਨਾ ਫਿਰ ਤਾਂ ਹੀ ਤਾਂ ਮੈਨੂੰ ਪਤਾ ਗੁਰੂ ਨੂੰ ਛੱਡ ਕੇ ਰਾਹ ਚਾਹੁੰਦੇ ਨੇ।
ਅੱਛਾ। ਹਾਂ।
ਜਿਹਨਾਂ ਨੇ ਗੁਰੂ ਨੂੰ ਛੱਡ ਕੇ ਰਾਹ ਚਾਹਿਆ ਸੀ ਨਾ, ਉਹਨਾਂ ਨੂੰ ਕੋਈ ਘਾਸ ਨਹੀਂ ਗਿਰਦਾ। ਅਕਾਲੀ ਫੂਲਾ ਸੀ, ਉਹਨੇ ਰਾਜ ਨਹੀਂ ਚਾਹਿਆ, ਉਹਨੂੰ ਹੁਣ ਵੀ ਅਗਲੇ ਮੰਨਦੇ ਨੇ।
ਹੂੰ। ਅੱਛਾ ਜੀ।
ਅਕਾਲੀ ਫੂਲਾ ਸਿੰਘ ਭਗਤਾਂ ਨੂੰ ਹੁਣ ਵੀ ਲੋਕ ਮੰਨਦੇ ਨੇ, ਇਹਨਾਂ ਨੂੰ ਕੋਈ ਘਾਸ ਨਹੀਂ ਗਿਰਦਾ।
ਅੱਗੇ ਹੈ ਜੀ, ਗੁਰਮੁਖ ਨੂੰ ਨਹੀਂ ਰਾਜ ਕਰਨਾ ਚਾਹੀਦਾ ਤਾਂ ਜੋ ਧਰਮ ਤਾਂ ਤਾਂ ਜੋ ਤਾਂ ਜੋ ਧਰਮ ਬਹਾਲ ਹੋ ਸਕੇ।
ਗੁਰਮੁਖਾ ਅਵਿਨਾਸ਼ੀ ਰਾਜ ਕਰੂਗਾ, ਇਹ ਕਾਹਦੇ ਕਰੂਗਾ? ਉਹਨੇ ਗੁਰਮੁਖ ਰਾਜ ਕਰੂਗਾ ਅਵਿਨਾਸ਼ੀ। ਧਰਮ ਬਹਾਲ ਗੁਰਮੁਖ ਨਹੀਂ ਕਰ ਸਕਦਾ, ਧਰਮ ਬਹਾਲ ਪਰਮੇਸ਼ਰ ਕਰੂਗਾ। ਇਹ ਕੌਣ ਹੁੰਦੇ ਨੇ ਧਰਮ ਬਹਾਲ ਕਰਨ ਵਾਲੇ? ਗੁਰਮੁਖ ਕੌਣ ਹੁੰਦਾ ਧਰਮ ਬਹਾਲ ਕਰ ਦੂਗਾ? ਉਹ ਤਾਂ ਪਰਮੇਸ਼ਰ ਦੇ ਹੱਥ 'ਚ ਹੈ। ਜੋ ਕੁਝ ਹੋ ਰਿਹਾ ਤੇ ਹੁਕਮ 'ਚ ਹੋ ਰਿਹਾ, ਜਦੋਂ ਕਰੂ ਹੋ ਜੂ। ਤੁਸੀਂ ਆਪਣੀ ਗੱਲ ਕਰੋ, ਤੁਸੀਂ ਆਪਣਾ ਸੁਧਾਰ ਕਿਵੇਂ ਕਰਨਾ? ਪਰਮੇਸ਼ਰ ਦਾ ਠੇਕਾ ਨਾ ਲਓ, ਆਪਣੀ ਗੱਲ ਕਰੋ। ਤੇ ਜਿਵੇਂ ਉਹ ਕਹਿੰਦੇ ਗੁਰਦੁਆਰਿਆਂ ਦਾ ਸੁਧਾਰ ਕਰੋ, ਤੇ ਤੁਸੀਂ ਆਪਣੀ ਗੱਲ ਲਓ ਸੁਧਾਰ, ਗੁਰਦੁਆਰਿਆਂ ਦਾ ਸੁਧਾਰ ਆਪੇ ਹੋ ਜੂ।
ਅਖੀਰ ਹੂੰ। ਹਾਂਜੀ, ਅਖੀ ਹੈ ਜੀ, ਅੱਗੇ ਹੈ ਜੀ, ਕਹਿੰਦੇ ਆ ਅਖੀਰ ਗੁਰੂ ਨਾਨਕ ਤੇ ਹੋਰ ਗੁਰੂ ਸਾਹਿਬਾਨ ਦਾ ਵੀ ਤੇ ਦੁਨੀਆ 'ਚ ਮਕਸਦ ਇਹੋ ਸੀ ਕਿ ਧਰਮ ਦਾ ਪਸਾਰ ਹੋਵੇ, ਧਰਮ ਬਹਾਲ ਹੋਵੇ।
ਆਪਣਾ ਧਰਮ ਬਹਾਲ ਹੋਣਾ, ਪਸਾਰ ਹੋਣਾ ਹੋਰ ਗੱਲ ਹੈ, ਧਰਮ ਦਾ ਰਾਜ ਹੋਣਾ ਹੋਰ ਗੱਲ ਹੈ, ਦੋਵਾਂ 'ਚ ਫਰਕ ਹੈ। ਉਹ ਆਪ ਆਪਣਾ ਆਪ ਬਣੇ ਨੇ ਉਹ ਰੋਲ ਮਾਡਲ।
ਕੀ
ਪਹਿਲਾਂ ਰੋਲ ਮਾਡਲ ਤਾਂ ਬਣ ਜਾਓ, ਗੱਲਾਂ ਹੀ ਕਰਨੀਆਂ ਨੇ ਬਾਹਰ ਖੜ ਕੇ।
ਹੂੰ।
ਤੇਰਾ ਨੇ ਆਪ ਸਿੱਖ ਕਿਸੇ ਨੇ ਨਹੀਂ ਬਣਨਾ ਰਾਜ ਵਾਲਿਆਂ ਨੇ।
ਹੂੰ।
ਰਾਜ ਦਾ ਰੌਲਾ ਪਾ, ਰਾਜ ਲੈਣ ਦੀ ਬਸ ਗੱਲ ਹੈ, ਨਿਗਾਹ ਦਾ ਰਾਜ ਤੇ ਮਾਇਆ ਤੇ ਹੈ, ਜਿਹੜੀ ਕੌਡੀ ਹੈ।
ਹੂੰ। ਹੂੰ।
ਇਹ ਕੌਡੀ ਤੇ ਨਿਗਾਹ ਵਾਲੇ ਨੇ, ਸਿੱਖੀ ਸੁੱਖੀ ਇਹਨਾਂ ਦੇ ਦੂਰ ਨੇੜੇ ਵੀ ਨਹੀਂ ਹੈ। ਅਵਨਾਸ਼ੀ ਰਾਜ ਛੱਡ ਕੇ ਛੱਡ ਕੇ ਪਾਗਲ ਹੈ ਜਿਹੜਾ ਤੂੰ ਰਾਜ ਲਊ ਸੰਸਾਰ ਦਾ।
ਹੂੰ। ਠੀਕ ਹੈ।
ਜਿਹਨੇ ਅਵਨਾਸ਼ੀ ਰਾਜ ਪ੍ਰਾਪਤ ਕਰ ਲਿਆ ਉਹ ਗਾਹਾਂ ਦੀ ਗੱਲ ਸੋਚੇ।
ਹੂੰ।
ਪਹਿਲਾਂ ਅਵਨਾਸ਼ੀ ਰਾਜ ਵਾਲੀ ਦੀ ਗੱਲ ਸਿਰੇ ਚਾੜ ਲਓ।
ਹੂੰ।
First deserve and then desire.
ਜੀ।
ਡਿਜ਼ਰਵ ਤਾਂ ਬਣੋ, ਤੁਸੀਂ ਡਿਜ਼ਰਵ ਨਹੀਂ ਕਰਦੇ ਜੋ
ਹੂੰ।
ਜਾਂ ਡਿਜ਼ਰਵ ਕਰੋਗੇ ਫਿਰ ਦੇਖੀ ਜਾਊ।
ਠੀਕ ਹੈ।
ਫਿਰ ਕਿਹਦਾ ਨੰਬਰ ਆਉਂਦਾ, ਉਹਨਾਂ ਚੋਂ ਨੰਬਰ ਕਿਹਦਾ ਆਉਂਦਾ?
ਠੀਕ ਹੈ।
ਆ ਆ ਜਿਹੜੇ ਇਹ ਨੇ ਆ ਸਾਰੇ ਅਕਾਲੀ ਇਹੀ ਨੇ, ਤਲਵਾਰਾਂ ਖਿੱਚੀ ਖੜੇ ਨੇ ਇੱਕ ਦੂਏ ਤੇ।
ਹੂੰ।
ਸਵਾਲ ਤਾਂ ਅੱਜ ਵਾਲੀ ਸਥਿਤੀ ਠੀਕ ਕਿਵੇਂ ਹੋਵੇ? ਆ ਖੜੇ ਹੀ ਨੇ ਸਾਰੇ ਇੱਕ ਦੂਏ ਦੇ ਖਿਲਾਫ।
ਹੂੰ।
ਕਿਸੇ ਦੀ ਬਣਦੀ, ਹਰਿਆਣੇ ਵਾਲੇ ਆਪਣਾ ਖਿੱਚਦੇ ਨੇ, ਦਿੱਲੀ ਵਾਲੇ ਆਪਣਾ ਖਿੱਚਦੇ ਨੇ। ਇਹਨਾਂ ਦੇ
ਨਹੀਂ, ਫਿਰ ਹੁਣ ਗੁਰਮਤਿ ਅਨੁਸਾਰ ਗੁਰਮਤਿ ਅਨੁਸਾਰ ਇਹ ਜੋ ਹੋ ਰਿਹਾ, ਇਹਦੇ ਕੀ ਹੋਣਾ ਚਾਹੀਦਾ ਹੈ ਅਗਰ ਆਪਾਂ ਗੁਰੂ ਗੁਰੂਮਤ ਦੇਖੀਏ?
ਸਾਨੂੰ ਤਾਂ ਗੁਰੂ ਨੇ ਤਾਂ ਇੱਕੋ ਗੱਲ ਕਹੀ ਹੈ, ਬਸ ਨਾਮ ਜਪੋ, ਵੰਡ ਛਕੋ।
ਹੂੰ। ਨਹੀਂ, ਫਿਰ ਜਿਹੜੇ ਹੂੰ।
ਪਹਿਲੀ ਗੱਲ ਇਹ ਹੈ, ਪਹਿਲੀ ਗੱਲ ਇਹ ਹੈ, ਪਹਿਲੀ ਗੱਲ ਸਾਡੀ ਇਹ ਹੈ ਕਿ ਜਿਹੜਾ ਜਨਮ ਹੈ ਇਹਦਾ ਮਤਲਬ ਕੀ ਹੈ?
ਹੂੰ।
ਗੁਰਬਾਣੀ ਦੇ ਵਿੱਚ ਰਾਜ ਦਾ ਕੋਈ ਕਨਸੈਪਟ ਹੀ ਨਹੀਂ ਹੈ। ਜਾਂ ਗੁਰਬਾਣੀ ਜਿਹੜੀ ਕਨਸੈਪਟ, ਇਹ ਇਹਨਾਂ ਦੇ ਕਿੱਥੋਂ ਆ ਗਿਆ ਰਾਜ ਕਰਨ ਦਾ ਕਨਸੈਪਟ?
ਹੂੰ।
ਲਿਆ ਕਿੱਥੋਂ ਇਹਨਾਂ ਨੇ?
ਹੂੰ।
ਗੁਰੂ ਨੂੰ ਛੱਡ ਕੇ ਲਿਆ ਹੋਇਆ ਕਨਸੈਪਟ। ਰਾਜ ਦਾ ਕਨਸੈਪਟ ਕਿੱਥੇ ਗੁਰਬਾਣੀ ਚ? ਅਵਨਾਸ਼ੀ ਰਾਜ ਦਾ ਕਨਸੈਪਟ ਹੈ।
ਹੂੰ।
ਫਿਰ ਇਹ ਤਾਂ ਮਾਇਆਧਾਰੀ ਨੇ। ਰਾਜਿਆਂ ਨੂੰ ਤਾਂ ਨਿੰਦਿਆ ਹੋਇਆ, ਕੋਈ ਹਰ ਸਮਾਨ ਨਹੀਂ ਰਾਜਾ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਉਹ ਝੂਠੇ ਅਸੀਂ ਨਹੀਂ ਬਣਨਾ, ਬਣਨਾ ਇਹਨਾਂ ਨੇ ਬਣਦੇ ਰਹਿਣ।
ਠੀਕ ਹੈ ਜੀ।
ਅਸੀਂ ਨਹੀਂ ਬਣਨਾ, ਇਹ ਬਣਦੇ ਰਹਿਣ।
ਠੀਕ।
ਨਾ ਇਸੇ ਅੱਜ ਬਣਨ ਨਾ ਕੱਲ ਬਣਨਾ, ਇਹਨਾਂ ਦਾ ਰਾਜ ਹੋਵੇ, ਛਿੱਤਰ ਖਾਣੇ ਨਹੀਂ ਖਾਈ ਜਾਣ।
ਠੀਕ ਹੈ ਜੀ।
ਉਹ ਤੋਂ ਖਬਰ ਨਹੀਂ ਕਿਵੇਂ ਇਹਨਾਂ ਨੂੰ ਰਾਜ ਦੇ ਦਿੱਤਾ। ਉਹ ਅਕਾਲੀ ਫੂਲਾ ਸਿੰਘ ਨਹੀਂ ਸੀ ਦਵਾਉਣੇ ਵਾਲੇ, ਉਹ ਦਵਾਉਣੇ ਵਾਲੇ ਜਿਹੜੇ ਸੀ ਹੁਣ ਨਹੀਂ ਇਹਨਾਂ ਦੇ ਨਾਲ ਹਨ, ਨਾ ਇਹਨਾਂ ਦਾ ਵਿਸ਼ਵਾਸ ਕਰਨ। ਅਸੀਂ ਤਜਰਬਾ ਕਰ ਲਿਆ, ਤਿੰਨ ਸੌ ਸਾਲ ਧੱਕੇ ਖਾ ਲਏ, ਹੁਣ ਨਹੀਂ ਅਸੀਂ ਇਹਨਾਂ ਦਾ ਵਿਸ਼ਵਾਸ ਕਰਦੇ।
ਹੂੰ। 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 ਠੀਕ ਹੈ ਜੀ।
ਅਸੀਂ ਤਾਂ ਡਿਕਲੇਅਰ ਇਹ ਕਰਾਂਗੇ ਵੀ ਇਹ ਸਿੱਖੇ ਨਹੀਂ ਰਾਜ ਚਾਹੁਣ ਵਾਲੇ। ਸਭ ਲੋਕਾਂ ਨੂੰ ਪਤਾ ਵੀ ਇਹ ਸਿੱਖ ਨਹੀਂ, ਨਾ ਇਹਨਾਂ ਦੇ ਕੋਈ ਪਿੱਛੇ ਲੱਗੇ, ਨਾ ਇਹਨੂੰ ਰਾਜ ਮਿਲੇ।
ਹੂੰ। ਹੂੰ।
ਇਹ ਤਾਂ ਸਿੱਖੀ ਤੋਂ ਹੀ ਖਾਰਜ ਨੇ ਜਿਹੜੇ ਰਾਜ ਦੇ ਭੁੱਖੇ ਨੇ।
ਹੂੰ।
ਸਭ ਲੋਕ ਜਾਣਦੇ ਨੇ ਵੀ ਜਿਹੜੇ ਰਾਜ ਦੀ ਗੱਲ ਕਰਦੇ ਨੇ ਸਿੱਖੀ ਤੋਂ ਦੂਰ ਨੇ ਬਹੁਤ ਜ਼ਿਆਦਾ। ਉਹ ਆਪ ਵੀ ਮੰਨਦੇ ਨੇ ਵੀ ਸਿੱਖੀ ਨਾਲ ਸਾਡਾ ਕੋਈ ਤਲਕ ਨਹੀਂ।
ਹੂੰ।
ਜਿੰਨੇ ਲੀਡਰ ਨੇ ਸਭ ਮੰਨਦੇ ਨੇ ਵੀ ਸਿੱਖੀ ਨਾਲ ਸਾਡਾ ਕੋਈ ਤਲਕ ਨਹੀਂ।
ਠੀਕ ਹੈ ਜੀ।
ਤੇ ਸਿੱਖ ਰਾਜ ਦੀ ਗੱਲ ਕਾਹਦੇ ਕਰਦੇ ਨੇ? ਇਹ ਝੂਠੇ ਨੇ ਸਾਰੇ।
ਠੀਕ।
ਹਾਂ।
ਹੋ ਗਿਆ ਜੀ।